ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Mintu Gill Kotkapura. ਸਾਥੀਓ, ਆਪਾਂ ਇੱਕ ਖਾਸ ਵਿਸ਼ੇ ਤੇ ਗੱਲ ਕਰਨੀ ਹੈ। ਪੰਜਾਬ ਸਰਕਾਰ ਦੇ ਜਿਹੜੇ ਸਿਹਤ ਕਾਰਡ ਹੈ, ਉਹਨਾਂ ਦੇ ਬਾਰੇ ਜਾਣਕਾਰੀ ਕੁਝ ਤੁਹਾਨੂੰ ਦੇਣੀ ਹੈ, ਕੁਝ ਦੱਸਣਾ ਹੈ ਕਿ ਕਿਵੇਂ ਪੰਜਾਬ ਦੇ ਸਿਹਤ ਕਾਰਡ ਜਿਹੜੇ ਸ- ਪੰਜਾਬ ਸਰਕਾਰ ਦੁਆਰਾ ਆਮ ਆਦਮੀ ਪਾਰਟੀ ਦੀ ਇੱਕ ਵੱਖਰੀ ਸਕੀਮ ਹੈ, ਕਿਵੇਂ ਪੰਜਾਬ ਦੇ ਲੋਕਾਂ ਦਾ ਇੱਕ ਮਾਹੌਲ ਬਦਲ ਦੇਣਗੇ, ਕਿਵੇਂ ਇਲਾਜ ਦੀ ਪ੍ਰਕਿਰਿਆ ਬਦਲ ਦੇਣਗੇ, ਕਿਵੇਂ ਲੋਕਾਂ ਨੂੰ ਸਕੂਨ ਮਿਲੂਗਾ। ਮੈਂ ਪਿਛਲੇ ਕੁਝ ਦਿਨਾਂ ਦੀ ਗੱਲ ਕਰਾਂ ਤੇ ਮੈਨੂੰ ਬੜੇ ਫੋਨ ਆ ਰਹੇ ਆ ਇਸ ਦੀ ਬਾਬਤ ਕਿ ਅ, ਕਾਰਡ ਬਣਾਉਣਾ, ਕਾਰਡ ਬਣਾਉਣਾ। ਮੈਂ ਇੱਕ ਛੋਟੀ ਜਿਹੀ ਜਾਣਕਾਰੀ ਤੁਹਾਨੂੰ ਦੇਣੀ ਚਾਹੁੰਦਾ, ਕਿਉਂਕਿ ਲੋਕ ਕੁਐਰੀ ਕਰਦੇ ਨੇ ਕਿ ਕਿੱਥੇ ਬਣਾਉਣਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਸ਼ਹਿਰ ਜਾਂ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਪ ਲੱਗੇ ਹੋਏ ਆ ਵੱਖ-ਵੱਖ ਥਾਵਾਂ ਤੇ, ਜਾਂ ਸੀਐਸਸੀ ਸੈਂਟਰ ਦੇ ਅੱਗੇ, ਜਾਂ ਕੋਈ ਵੀ ਸਾਡਾ ਆਮ ਆਦਮੀ ਪਾਰਟੀ ਦਾ ਵਰਕਰ ਉਹਨੇ ਕਿਤੇ ਕੈਂਪ ਲਾ ਰੱਖਿਆ ਹੋਊਗਾ। ਤੁਸੀਂ ਉਸ ਕੈਂਪ ਦੇ ਵਿੱਚ ਜਾਣਾ ਹੈ, ਤੁਸੀਂ ਉੱਥੇ ਆਪਣਾ ਆਧਾਰ ਕਾਰਡ, ਉੱਥੇ ਵੋਟਰ ਕਾਰਡ ਲੈ ਕੇ ਜਾਣਾ ਤੇ ਉਹਦੇ ਤੇ ਕੋਲ ਬੈਠ ਕੇ ਪਰਚੀ ਕਟਾਉਣੀ ਹੈ, ਠੀਕ ਹੈ। ਉਸ ਪਰਚੀ ਨੂੰ ਕਟਾ ਕੇ ਬਾਅਦ ਵਿੱਚ ਤੁਸੀਂ ਸੀਐਸਸੀ ਸੈਂਟਰ ਦੇ ਵਿੱਚ ਜਾਣਾ ਵਿਦ ਫੈਮਿਲੀ। ਜਦੋਂ ਤੁਸੀਂ ਸੀਐਸਸੀ ਸੈਂਟਰ ਦੇ ਵਿੱਚ ਵਿਦ ਫੈਮਿਲੀ ਚਲੇ ਗਏ, ਉੱਥੇ ਜੋ ਵੀ ਕਾਰਵਾਈ ਹੈ ਉਹ ਹੋਊਗੀ। ਉਸ ਤੋਂ ਬਾਅਦ ਤੁਹਾਡਾ ਕਾਰਡ ਤਿਆਰ ਹੋ ਜਾਊਗਾ। ਪਰ ਜਦੋਂ ਉਹ ਜਿਹੜੀ ਕਾਰਵਾਈ ਹੋਊਗੀ, ਉਸ ਤੋਂ ਬਾਅਦ ਹੀ, ਤੁਰੰਤ ਬਾਅਦ ਹੀ ਤੁਸੀਂ ਇਲਾਜ ਕਰਾਉਣ ਲਈ ਐਲੀਜੀਬਲ ਹੋ ਜਾਓਗੇ। ਹੁਣ ਬਹੁਤ ਸਾਰੇ ਕੇਸ ਇਹੋ ਜਿਹੇ ਹੈ ਵੀ ਜਿਹੜੇ ਅਹ, ਬਹੁਤ ਚਿਰ ਦੇ ਪੈਂਡਿੰਗ ਕੇਸ। ਮੇਰੇ ਕੋਲ ਹੀ ਇੱਕ ਲੇਡੀਜ਼ ਆਈ ਸੀ, ਉਹਨੇ ਆਪਰੇਸ਼ਨ ਕਰਾਉਣਾ, ਛੇ ਮਹੀਨੇ ਪਹਿਲਾਂ ਆਈ ਸੀ ਤੇ ਮੈਨੂੰ ਮ- ਪਤਾ ਸੀ ਸਰਕਾਰ ਦੀ ਸਕੀਮ ਆ ਰਹੀ ਹੈ। ਮੈਂ ਉਹਨੂੰ ਕਿਹਾ ਕਿ ਕੁਝ ਦਿਨ ਟਾਈਮ ਰੁਕ ਜਾਓ। ਉਹ ਸਹਾਇਤਾ ਮੰਗ ਰਹੀ ਸੀ ਵਿਚਾਰੀ ਵੀ ਮੈਂ ਆਪਰੇਸ਼ਨ ਕਰਾਉਣਾ, ਮੇਰੀ ਕੁਝ ਮਦਦ ਕਰੋ। ਮੈਂ ਕਿਹਾ ਕੁਝ ਦਿਨ ਰੁਕ ਜਾਓ ਤੁਸੀਂ, ਸਰਕਾਰ ਦੀ ਸਕੀਮ ਆ ਰਹੀ ਹੈ ਤੇ ਆਪਾਂ ਉਹ ਸਕੀਮ ਦੇ ਥਰੂ ਹੀ ਤੁਹਾਡਾ ਕੰਮ ਕਰਾਵਾਂਗੇ। ਤੇ ਉਹ ਅਹ, ਪਰਸੋਂ ਮੇਰੇ ਕੋਲ ਫੇਰ ਆਈ, ਮੈਂ ਉਹਨਾਂ ਦਾ ਅਹ, ਜਿਹੜੀ ਪਰਚੀ ਕਟਵਾਤੀ ਹੈ। ਅਸੀਂ ਐਸਸੀ ਸੈਂਟਰ ਚਲੇ ਗਏ ਸੀਗੇ ਉਹ, ਤੇ ਉਹਨਾਂ ਦਾ ਕਾਰਡ ਇਲਾਜ ਕਰਾਉਣ ਲਈ ਉਹ ਤਿਆਰ ਨੇ ਹੁਣ ਬਿਲਕੁਲ। ਕਿਤੇ ਵੀ ਪੰਜਾਬ ਦੇ ਜਿਹੜੇ ਹੀ ਹਸਪਤਾਲ ਪੰਜਾਬ ਸਰਕਾਰ ਨੇ ਲਿਸਟ ਦਿੱਤੀ ਹੈ, ਉੱਥੇ ਉਹ ਆਪਣਾ ਰਸੌਲੀ ਦਾ ਆਪਰੇਸ਼ਨ ਕਰਾ ਸਕਦੀ ਹੈ। ਸੋ ਇਸ ਤਰ੍ਹਾਂ ਦੇ ਆਦੇਸ਼ ਹਸਪਤਾਲ ਦੇ ਵਿੱਚ ਇੱਕ ਵੀਰ ਸਾਲ ਦਾ ਪਿਆ ਸੀਗਾ, ਉਹਦਾ ਆਪਰੇਸ਼ਨ ਹੋਇਆ। ਮਤਲਬ ਪੈਸੇ ਨਹੀਂ ਸਨ ਲੋਕਾਂ ਕੋਲੇ, ਲੋਕ ਬੈਠੇ ਸੀ ਘਰਾਂ ਦੇ ਵਿੱਚ, ਵੇਟ ਕਰ ਰਹੇ ਸੀ, ਪੈਸੇ ਹੈ ਨਹੀਂ ਸੀ, ਇਲਾਜ ਨਹੀਂ ਕਰਾ ਸਕਦੇ ਸੀਗੇ ਤੇ ਅਮ, ਮਰ ਰਹੇ ਸੀ ਲੋਕ। ਪਰ ਹੁਣ ਜਿੰਨੇ ਵੀ ਲੋਕ ਪਏ ਸੀ, ਬੈਠੇ ਸੀ, ਕੁਝ ਪਤਾ ਨਹੀਂ ਲੱਗ ਰਿਹਾ ਸੀ ਕੀ ਕਰੀਏ, ਉਹ ਹੁਣ ਹਸਪਤਾਲਾਂ ਦੇ ਵਿੱਚ ਪਹੁੰਚ ਚੁੱਕੇ ਆ ਇਲਾਜ ਕਰਾਉਣ ਲਈ। ਤੇ ਮੈਂ ਚਾਹੁੰਦਾ ਕਿ ਅਸੀਂ ਸਹਿਯੋਗ ਕਰੀਏ ਇੱਕ ਦੂਜੇ ਦਾ। ਜੋ ਗਰੀਬ ਹੈ, ਜੋ ਬਿਮਾਰ ਹੈ, ਉਸ ਦਾ ਪਹਿਲਾਂ ਕਾਰਡ ਬਣੇ, ਬਾਕੀਆਂ ਦਾ ਬਾਅਦ ਚ ਬਣੇ, ਠੀਕ ਹੈ। ਉਹ ਜਿਹੜਾ ਬਿਮਾਰ ਹੈ, ਉਹਦਾ ਇਲਾਜ ਪਹਿਲਾਂ ਸ਼ੁਰੂ ਹੋ ਜੇ, ਤਾਂ ਜੋ ਕਈ ਵਾਰੀ ਕੇਸ ਕ੍ਰਿਟੀਕਲ ਹੋ ਜਾਂਦਾ ਹੈ, ਉਸ ਦੀ ਜਾਨ ਬਚ ਸਕੇ। ਸੋ it's very important, ਸਾਡੇ ਸਾਰਿਆਂ ਦੇ ਲਈ ਇਹ ਬਹੁਤ ਇੰਪੋਰਟੈਂਟ ਚੀਜ਼ ਹੈ ਕਿ ਅਸੀਂ ਕਿਵੇਂ ਜਿਹੜਾ ਸਰਕਾਰ ਦੀ ਸਕੀਮ ਹੈ ਉਹ ਗਰਾਊਂਡ ਜ਼ੀਰੋ ਤੇ ਲੈ ਕੇ ਜਾਣੀ ਹੈ, ਲੋਕਾਂ ਤੱਕ ਲੈ ਕੇ ਜਾਣੀ ਹੈ, ਕਿਉਂਕਿ ਲੋਕਾਂ ਤੱਕ ਜਿਹੜੇ ਲੋੜਵੰਦ ਹੈ ਉਹਨਾਂ ਤੱਕ ਜਦੋਂ ਇਹ ਸਕੀਮ ਪਹੁੰਚੂਗੀ, ਉਦੋਂ ਹੀ ਇਸ ਸਕੀਮ ਦਾ ਫਾਇਦਾ। ਤੇ ਬਹੁਤ ਵੱਡੀ ਗੱਲ ਇਹਦੇ ਵਿੱਚ ਜਿਹੜੀ ਅਸੀਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ ਹੈ ਕਿ ਇਹ ਹਰੇਕ ਲਈ ਹੈ। ਇਹਦੇ ਲਈ ਕਿਸੇ ਆਮ ਆਦਮੀ ਪਾਰਟੀ ਦੇ ਲੀਡਰ ਦੀ ਲੋੜ ਨਹੀਂ ਕਾਰਡ ਬਣਾਉਣ ਦੇ ਲਈ, ਵੀ ਆਮ ਆਦਮੀ ਪਾਰਟੀ ਦੇ ਲੀਡਰ ਕੋਲੇ ਜਾਓ, ਜਿਹਨੂੰ ਚਾਹੂ ਉਹ ਕਾਰਡ ਬਣਾਊਗਾ, ਅਕਾਲੀਆਂ ਨੂੰ ਛੱਡ ਦੀ, ਕਾਂਗਰਸੀਆਂ ਨੂੰ ਛੱਡ ਦੂ, ਨਾ। ਇਹ ਸਰਬੱਤ ਦੇ ਭਲੇ ਲਈ, ਸਭ ਦੇ ਲਈ ਕਾਰਡ ਹੈ। ਸਾਂਝੀ ਮਾਨਵਤਾ ਦੇ ਸਿਧਾਂਤ ਨਾਲ ਸੰਬੰਧਿਤ ਇਹ ਫੈਸਲਾ ਹੈ, ਆਈਡੀਓਲੋਜੀ ਹੈ ਕਿ ਹਰੇਕ ਦਾ ਕਿਸੇ ਆਮ ਆਦਮੀ ਪਾਰਟੀ ਦੇ ਸਾਡੇ ਵਰਗਿਆਂ ਦੇ ਲੀਡਰਾਂ ਦੇ ਕੋਲ ਆਉਣ ਦੀ ਲੋੜ ਨਹੀਂ। ਹਰੇਕ ਬੰਦਾ ਜਿੱਥੇ ਇੱਥੇ ਕੈਂਪ ਲੱਗਿਆ ਉੱਥੇ ਜਾ ਕੇ ਆਪਣਾ ਕਾਰਡ ਬਣਾ ਸਕਦਾ। ਤੇ ਮੈਂ ਵਿਰੋਧੀ ਪਾਰਟੀਆਂ ਨੂੰ ਇਹ ਕਹਿਣਾ ਚਾਹਾਂਗਾ ਕਿ ਲੋਕਾਂ ਨੂੰ ਗੁੰਮਰਾਹ ਨਾ ਕਰੋ ਕਿ ਚੱਲਣਾ ਨਹੀਂ, ਅਸੀਂ ਨਹੀਂ ਚੱਲਦਾ ਦੇਖਿਆ। ਜਦੋਂ ਨਾ ਚੱਲਿਆ ਉਦੋਂ ਗੱਲ ਕਰਿਓ ਜੀ, ਜਦੋਂ ਨਾ ਚੱਲਿਆ ਉਦੋਂ ਤੱਕ ਸਾਡੇ ਤੱਕ ਖਬਰ ਲੈ ਕੇ ਆਏ, ਉਦੋਂ ਸੋਸ਼ਲ ਮੀਡੀਆ ਤੇ ਜਾ ਕੇ ਵੀਡੀਓ ਪਾ ਦਿਓ ਜੀ, ਤਾਂ ਸਾਨੂੰ ਵੀ ਪਤਾ ਲੱਗ ਜੇ ਵੀ ਕਿਹੜੇ ਹਸਪਤਾਲ ਨੇ ਕਾਰਡ ਨਹੀਂ ਚਲਾਇਆ। ਪਰ ਇਸ ਤਰ੍ਹਾਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਜਿਹੜੇ ਲੋਕ ਸਰਕਾਰ ਦਾ ਫਾਇਦਾ ਲੈਣਾ ਚਾਹੁੰਦੇ ਉਹਨੂੰ ਲੈ ਲੈਣ ਦਿਓ। ਤੁਸੀਂ ਆਪਣੀ ਤੁੱਛ ਰਾਜਨੀਤੀ ਲਈ ਉਹਨਾਂ ਲੋਕਾਂ ਨੂੰ ਗੁੰਮਰਾਹ ਨਾ ਕਰੋ ਜਿਹੜੇ ਵਿਚਾਰੇ ਚਿਰਾਂ ਤੋਂ ਇਲਾਜ ਕਰਾਉਣ ਲਈ ਬੈਠੇ ਆ, ਜਿਨ੍ਹਾਂ ਵਿਚਾਰਿਆਂ ਨੇ ਇਲਾਜ ਕਰਾਉਣਾ ਸੀ ਪਰ ਪੈਸੇ ਨਹੀਂ ਸਨ। ਤੁਸੀਂ ਤਾਂ ਕੁਝ ਕੀਤਾ ਨਹੀਂ, ਆਪਣੀ ਸਾਡੀ ਸਰਕਾਰ ਕੁਝ ਕਰ ਰਹੀ ਹੈ, ਉਹਨਾਂ ਨੂੰ ਗੁੰਮਰਾਹ ਕਰਕੇ ਆਪਣੀ ਤੁੱਛ ਰਾਜਨੀਤੀ ਲਈ ਉਹਨਾਂ ਦਾ ਭਵਿੱਖ ਖਰਾਬ ਨਾ ਕਰੋ, ਉਹਨਾਂ ਦੀ ਜ਼ਿੰਦਗੀ ਖਰਾਬ ਨਾ ਕਰੋ। ਸੋ ਮੇਰੇ ਵੀਰੋ, ਪੰਜਾਬ ਵਾਸੀਓ, ਇਹਨਾਂ ਦੀ ਨਹੀਂ ਸੁਣਨੀ, ਚੱਲਦੇ ਆ ਨਹੀਂ ਚੱਲਦੇ। ਜੇ ਨਾ ਚੱਲੇ ਫਿਰ ਤੁਸੀਂ ਦੱਸਣਾ, ਕਾਰਡ ਬਣਾਓ, ਵੱਧ ਚੜ੍ਹ ਕੇ ਬਣਾਓ। ਜਿੰਨੇ ਤੁਸੀਂ ਵੱਧ ਚੜ੍ਹ ਕੇ ਕਾਰਡ ਬਣਾਓਗੇ ਤੁਹਾਡਾ ਹੀ ਫਾਇਦਾ ਹੈ। ਇਹ ਚ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਨਹੀਂ, ਇੱਥੇ ਆਮ ਜਨਤਾ ਦਾ ਹੀ ਫਾਇਦਾ ਹੈ। ਤੁਸੀਂ ਯੋਗ ਹੋ ਜਾਓਗੇ ਇਲਾਜ ਕਰਾਉਣ ਦੇ।